ਅਸੀਂ ਤੁਹਾਡੇ ਇੰਨੇ ਸ਼ੁਕਰਗੁਜ਼ਾਰਨਾ ਸਾਡੇ ਕੋਲ ਲਫ਼ਜ਼ ਨਹੀਂ ਹੈਗੇ ਵੀ ਅਸੀਂ ਕਿਵੇਂ ਤੁਹਾਡਾ ਧੰਨਵਾਦ ਕਰੀਏ ਪਰ ਜੜਕਾ ਜਿਹੜੀਆਂ ਨਹੀਂ ਬਣੀਆਂ ਉਹ ਵੀ ਬਣਾਤੀਆਂ ਤੁਹਾਡੀ ਕਿਰਪਾ ਦੇ ਨਾਲ ਇਹੋਣ ਵਾਲੇ ਦਿਨਾਂ 'ਚ ਤੁਹਾਨੂੰ ਪੰਜਾਬ ਦਾ ਇੰਡਸਟਰੀ ਦੀ ਵਿਕਾਸ ਦੀ ਚਲਕ ਜਿਹੜੀ ਹੈ ਉਹ ਕਾਫੀ ਹੱਦ ਤੱਕ ਦੇਖਣ ਨੂੰ ਮਿਲਦੀ ਹੈ 55000 ਤੋਂ ਬਾਅਦ ਸਰਕਾਰੀ ਨੌਕਰੀਆਂ ਮਿਲ ਗਈਆਂ ਬਿਨਾਂ ਕਿਸੇ ਪੈਸੇ ਦੇ ਵਾਸਲੇਪੁੱਤ ਜਮੋਸੀ ਐ ਰਸਕਿਉ ਕਰਕੇ ਮਾਪਿਆਂ ਦੇ ਵਾਲੇ ਵੀ ਕੀਤਾ ਹੈ ਆਂਗਨਵਾੜੀ ਚ ਵੀ ਲੈ ਕੇ ਗਿਆ ਤੇ ਉਹ ਸਕੂਲਾਂ ਚ ਜੇ। ਹਜ਼ਾਰਾਂ ਬਿੱਲੋ ਨਸ਼ਾ ਵੀ ਫੜੇ ਜਾ ਰਿਹਾ ਹੈ ਸਮਗਲਰ ਵੀ ਫੜੇ ਜਾ ਰਹੇ ਨੇ। ਇਹ ਅੰਦਰ ਗੁਰੂ ਕੇ ਇੱਕ ਬਹੁਤ ਹੀ ਆਧੁਨਿਕ ਸਾਫ ਸੀਲ ਕੇਂਦਰ ਬਣਾਇਆ ਗਿਆ ਹੈ। ਲਗਭਗ 6 ਕਰੋੜ 80 ਲੱਖ ਦੀ ਲਾਗਤ ਦਿਨਾਂ ਜਿਹਦੇ ਵਿੱਚ ਫਰਦ ਕੇਂਦਰ ਵੀ ਹੈ ਜਿਹਦੇ ਵਿੱਚ एसडीएम ਆਫਿਸ ਵੀ ਹੈ ਐਸਟੀਐਮ ਕੋਰਟ ਵੀ ਹੈ ਪਟਵਾਰਖਾਨਾ ਵੀ ਹੈ ਡੀਐਸਪੀ ਆਫਿਸ ਵੀ ਹੈ ਤਾਂ ਕਿ ਇੱਕੋ ਛੱਤ ਥੱਲੇ ਲੋਕਾਂ ਨੂੰ ਸਾਰੀਆਂ ਸਹੂਲਤਾਂ ਮਿਲ ਸਕਣ ਔਰ ਸਾਰੇ ਪੰਜਾਬ ਦੇ ਵਿੱਚ ਅਸੀਂ ਇਹੀ ਮਾਡਲ ਬਣਾਇਆ ਜਿਹੜੇ ਵੀ ਚੀਨੇ ਵੀ ਦਿੱਲੀ ਤੇ ਵੀ ਗਏ ਆ ਤੇ ਬੜਾ ਸ਼ਾਨਦਾਰ ਬਿਲਡਿੰਗ ਹੈ ਆਰਕੀਟੈਕ ਜਿਹੜਾ ਬਾਥਰੂਮ ਨੇ ਵੇਟਿੰਗ ਰੂਮ ਨੇ ਢੰਗੇ ਪਾਣੀ ਦਾ ਪ੍ਰਬੰਧ ਹੈ ਤਾਂ ਕਿ ਲੋਕਾਂ ਨੂੰ ਖੱਜਲ ਖਵਾਰੀਆਂ ਨਾ ਹੋਵੇ ਤੇ ਇਸ ਕਰਕੇ ਮੈਂ ਅਹਿਮਦਗੜ ਵਾਸੀਆਂ ਨੂੰ ਤੁਹਾਡੇ ذریعے ਬਹੁਤ-ਬਹੁਤ ਵਧਾਈ ਦਿਨਾਂ ਬਜ਼ੁਰਗ ਵੀ ਖੜੇ ਸੀਗੇ ਇੰਡਸਟਰੀ ਡਿਵੈਲਪਮੈਂਟ ਦੇ ਸਰਵਰ ਤਿਆਰ ਕਰਦੇ ਸਰੋਗ ਦੇ ਆ ਰਹੇ ਹਾਂ ਹਾਂਜੀ ਇੰਡਸਟਰੀ ਇੰਡਸਟਰੀ ਵਿਕਾਸ ਲਈ ਇੰਡਸਟਰੀ ਦੇ ਵਿਕਾਸ ਲਈ ਮੈਂ ਚੱਲੀ ਜਾਂਦਾ ਪਰ ਬਕਾਇਦਾ ਤੌਰ ਤੇ ਨੈਸ਼ਨਲ ਪਾਲਿਸੀ ਵੀ ਬਣ ਗਈ ਜਿਹੜੇ ਐਮਐਸਐਮਈ ਜਾਂ ਇੱਥੋਂ ਦੇ ਇੰਡਸਟਰੀਲਿਸਟ ਨੇ ਲੋਕਲ ਉਹਨਾਂ ਨਾਲ ਵੀ ਸਲਾਹ ਕਰ ਰਹੇ ਆ ਬਾਹਰੋਂ ਜਿਹੜੇ ਆਉਣਾ ਚਾਹੁੰਦੇ ਨੇ ਉਹਨਾਂ ਨਾਲ ਵੀ ਗੱਲ ਚੱਲਦੀ ਹੈ ਇਹੋ ਨਾਲੇ ਦਿਨਾਂ ਚ ਤੁਹਾਨੂੰ ਪੰਜਾਬ ਦਾ ਇੰਡਸਟਰੀ ਦੇ ਵਿਕਾਸ ਦੀ ਚਲਕ ਜਿਹੜੀ ਹੈ ਉਹ ਕਾਫੀ ਹੱਦ ਤੱਕ ਦਿਖਣ ਲੱਗ ਪਈ ਮਾਤਾ ਪੰਜਾਬ ਨੂੰ ਰੱਖਣਾ ਇਹ ਆਪਣੀ ਗੱਲ ਆ ਪਰ ਜਿਹੜੀ ਰਾਈਮ ਵੱਧ ਗਿਆ ਉਹਦੇ ਬਾਰੇ ਕਿ ਸਾਧ ਤੱਕ ਪੰਜਾਬ ਰੰਗਲਾ ਬਣ ਚੁੱਕਿਆ ਜੀ ਆਮ ਆਦਮੀ ਦੇ ਪਾਰਟੀ ਇਹ ਤਾਂ ਦੇਖੋ ਤੁਸੀਂ ਦੱਸ ਸਕਦੇ ਹੋ ਤੁਸੀਂ ਪਬਲਿਕ 'ਚ ਰਹਿੰਦੇ ਹੋ ਤੁਸੀਂ ਆਈ ਕੰਟੈਕਟ 'ਚ ਰਹਿੰਦੇ ਹੋ ਲੋਕਾਂ ਦੇ ਹੈਨਾ 55000 ਤੋਂ ਬਾਅਦ ਸਰਕਾਰੀ ਨੌਕਰੀਆਂ ਮਿਲ ਗਈਆਂ ਬਿਨਾਂ ਕਿਸੇ ਪੈਸੇ ਤੋਂ ਬਿਨਾਂ ਕਿਸੇ ਰਿਸ਼ਵਤ ਤੋਂ ਬਿਨਾਂ ਕਿਸੇ ਸ਼ਿਫਾਰਿਸ਼ ਤੋਂ ਖੇਤਾਂ ਦੇ ਵਿੱਚ ਨਹਿਰੀ ਨਹਿਰੀ ਪਾਣੀ ਜਿਹੜਾ ਤੁਸੀਂ ਦੇਖਦੇ ਹੋਵੋਗੇ ਵੀਡੀਓ ਕੋਈ ਕਹਿੰਦਾ 40 ਸਾਲ ਬਾਅਦ ਆਇਆ ਸਾਡੇ ਪਿੰਡ ਪਾਣੀ ਉਹ ਕਹਿੰਦਾ 45 ਸਾਲ ਬਾਅਦ ਪਾਣੀ ਆਇਆ ਨਹਿਰੀ ਪਾਣੀ ਜਿਹੜਾ 21% ਤੋਂ 66% ਤੱਕ ਲੈ ਗਏ ਠੀਕ ਹੈ ਨਾ ਤੇ ਨਾਲ ਨਾਲ ਰੋਜ਼ਗਾਰ ਦੀਆਂ ਸਕੀਮਾਂ ਚੱਲ ਰਹੀਆਂ 10 ਲੱਖ ਰੁਪਏ ਦਾ ਹੁਣੇ ਅਸੀਂ ਹਰ ਇੱਕ ਨਾਗਰਿਕ ਦਾ ਕੋਈ ਫਾਰਮ ਭਰਨ ਦੀ ਲੋੜ ਨਹੀਂ ਕੁਝ ਨਹੀਂ 10 ਲੱਖ ਰੁਪਏ ਦਾ ਸਿਹਤ ਬੀਮਾ ਵੀ ਹੁਣੇ ਕੀਤਾ ਤੇ ਨਾਲ ਨਾਲ ਜਿੰਨੀਆਂ ਵੀ ਪਬਲਿਕ ਨਾਲ ਰਿਲੇਟਡ ਸਕੀਮਾਂ ਹੁੰਦੀਆਂ ਅਸੀਂ ਲਾਗੂ ਕਰਕੇ ਪਬਲਿਕ ਹੁੰਦਾ ਸਹੀ ਸੀਐਮ ਸਾਹਿਬ ਤੁਸੀਂ ਮਨੁੱਖੀ ਤਸਕਰੀ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਪਹਿਲੀ ਸਰਕਾਰ ਹੈ ਵੀ ਜਿਹੜਾ ਭਖਾਰੀਆਂ ਦੇ ਕੋਲੋਂ ਬੱਚਿਆਂ ਨੂੰ ਛਡਵਾ ਰਹੀ ਹੈ ਪਹਿਲੀ ਵਾਰੀ ਸਰਕਾਰ ਦੇ ਦੇਖੋ ਇਹ ਤਰਾਸ਼ਦੀ ਹੈ ਸਾਡੇ ਦੇਸ਼ ਦੀ ਕਿ ਉਹ ਬੱਚਿਆਂ ਨੂੰ ਕਿਵੇਂ ਮਤਲਬ ਅਗਵਾ ਕਰਕੇ ਜਾਂ ਉਹਨਾਂ ਨੂੰ ਬਗਲਾ ਕੇ ਤੇ ਉਹਨਾਂ ਨੂੰ ਕਈਆਂ ਨੂੰ ਤਾਂ ਉਹ ਮਤਲਬ ਹੈਂਡੀਕੈਪ ਵੀ ਕਰ ਦਿੰਦੇ ਆ ਤਾਂ ਕਿ ਤਰਸਾਵੇ ਲੋਕਾਂ ਨੂੰ ਸੋ ਅਸੀਂ ਉਹ ਮਹਿੰਮ ਚਲਾਈ ਹੋਈ ਹੈ ਬਹੁਤ ਸਾਰੇ ਬੱਚਿਆਂ ਨੂੰ ਅਸੀਂ ਰੈਸਕਿਊ ਕਰਕੇ ਮਾਪਿਆਂ ਦੇ ਹੱਲੇ ਵੀ ਕੀਤਾ ਆਂਗਣਵਾੜੇ ਚ ਵੀ ਲੈ ਕੇ ਗਿਆ ਤੈਨੂੰ ਸਕੂਲਾਂ ਚ ਹੀ ਪੜ੍ਹੇ ਸਰ ਇਹ ਪੂਰੇ ਪੰਜਾਬ ਚ ਮੁਹਿੰਮ ਚਲਾਈ ਜਾ ਰਹੀ ਹੈ ਪੂਰੇ ਪੰਜਾਬ ਚ ਚੱਲ ਰਹੀ ਹੈ ਸਰ ਇੱਕ ਜਿਹੜਾ ਥੋੜਾ ਜਿਹਾ ਕ੍ਰਾਈਮ ਵਜੇ ਉਹਦੇ ਬਾਰੇ ਤੂੰ ਫਤਗਿਆ ਉਹ ਸਮਾਜਿਕ ਅੰਸਰ ਹੁੰਦੇ ਨੇ ਜਿਹੜੇ ਨਹੀਂ ਚਾਹੁੰਦੇ ਪੰਜਾਬ ਦੀ ਤਰੱਕੀ ਨੂੰ ਪਰ ਪੰਜਾਬ ਪੁਲਿਸ ਹਰ ਰੋਜ਼ ਗੈਂਗਸਟਰਾਂ ਨਾਲ ਨਿਪਟ ਰਹੀ ਹੈ ਹਰ ਰੋਜ਼ ਨਸ਼ਾ ਯੁੱਧ ਨਸ਼ੇ ਵਿਰੋਧ ਚੱਲ ਰਿਹਾ ਹੈ ਹਰ ਰੋਜ਼ ਹਜ਼ਾਰਾਂ ਕਿਲੋ ਨਸ਼ਾ ਵੀ ਫੜੇ ਜਾ ਰਿਹਾ ਹੈ ਸਮੱਗਲਰ ਵੀ ਫੜੇ ਜਾ ਰਹੇ ਨੇ ਤੋ ਸਾਡੇ ਵੱਲੋਂ ਕੋਈ ਕਮੀ ਨਹੀਂ ਸਾਡੀ ਨੀਅਤ ਚ ਕੋਈ ਕਮੀ ਨਹੀਂ ਔਰ ਅਸੀਂ ਆਉਣ ਵਾਲੇ ਦਿਨਾਂ ਚ ਪੰਜਾਬ ਨੂੰ ਜਿਹੜਾ ਉਹ ਨਸ਼ਾ ਮੁਕਤ ਕਰਕੇ ਆ ਹਾਂ ਆਮ ਆਦਮੀ ਪਾਰਟੀ ਜਿੰਦਾਬਾਦ ਹਾਂ ਆਮ ਆਦਮੀ ਪਾਰਟੀ ਜਿੰਦਾਬਾਦ